ਇਮਾਮ ਸਾਹਿਬ, ਦੇਸ਼ ਦੇ ਵਿੱਚ ਜੈ ਜਵਾਨ ਜੈ ਕਿਸਾਨ ਦਾ ਨਾਰਾ ਬੁਲੰਦ ਹਮੇਸ਼ਾ ਕੀਤਾ ਜਾਂਦਾ, ਪਰ ਜੇ ਗੱਲ ਕੀਤੀ ਜਾਵੇ 2020 ਤੋਂ ਬਾਅਦ ਕਿਸਾਨ ਜਿਹੜੇ ਨੇ ਸੜਕਾਂ ਤੇ ਵੇਖੇ ਜਾ ਰਹੇ ਨੇ। ਪਹਿਲਾਂ ਇੱਕ ਵੱਡਾ ਐਜੀਟੇਸ਼ਨ ਦਿੱਲੀ ਦੀਆਂ ਬਰੂਹਾਂ ਤੇ ਹੋਇਆ, ਹੁਣ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਤੁਸੀਂ ਵੀ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਏ ਹੋ। ਕਿਸਾਨਾਂ ਦੇ ਜਿਹੜੇ ਮਸਲੇ ਨੇ, ਤੁਸੀਂ ਉਹਨਾਂ ਨੂੰ ਕਿਵੇਂ ਵੇਖਦੇ ਹੋ?
ਪਹਿਲੀ ਗੱਲ ਤਾਂ ਮੈਂ ਇਹ 'ਚ ਇਹ ਕਹਿਣਾ ਚਾਹੁੰਦਾ, ਮੈਂ ਡੱਲੇਵਾਲ ਸਾਹਿਬ ਨੂੰ ਮਿਲਿਆ। ਪਹਿਲੀ ਗੱਲ ਤਾਂ ਕਿਸਾਨ ਭਾਈਚਾਰੇ ਨੂੰ ਇਹ ਕਹਿਣਾ ਚਾਹੁੰਦਾ ਕਿ ਜਦ ਉਹ ਕੋਈ ਵੱਡਾ ਪ੍ਰੋਗਰਾਮ ਉਲੀਕਦੇ ਨੇ ਤੇ ਉਹਨਾਂ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਇੱਕ ਜਗ੍ਹਾ ਹੋਣਾ ਚਾਹੀਦਾ। ਇਸ ਵਾਰ ਵੱਡੀ ਕਮੀ ਜਿਹੜੀ ਦੇਖਣ ਨੂੰ ਇਹ ਮਿਲਦੀ ਪਈ ਹੈ ਕਿ ਕਿਸਾਨ ਆਗੂ ਹੀ ਦੋ ਹਿੱਸਿਆਂ ਦੇ ਵਿੱਚ ਵੰਡੇ ਹੋਏ ਨੇ, ਜਿਹਦੀ ਵਜ੍ਹਾ ਨਾਲ ਸਰਕਾਰ ਨੇ ਹਜੇ ਤੱਕ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਹੀ ਨਹੀਂ।
ਵੰਡੇ ਹੋਏ ਕੀਤੀ ਨਹੀਂ।
ਜਦ ਕਿ ਦੂਜੇ ਕਿਸਾਨ ਆਗੂਆਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਡੱਲੇਵਾਲ ਸਾਹਿਬ ਜਿਹੜਾ ਮੰਗਾਂ ਨੂੰ ਲੈ ਕੇ ਬੈਠੇ ਨੇ, ਉਹੀ ਮੰਗਾਂ ਜਿਹੜੀਆਂ ਤੁਸੀਂ ਮਨਵਾ ਕੇ ਅੱਧੀਆਂ ਵਿੱਚ ਛੱਡਿਆ ਹੈ, ਜਿਹੜੀਆਂ ਹਜੇ ਤੱਕ ਲਾਗੂ ਹੋਈਆਂ ਹੀ ਨਹੀਂ। ਤੇ ਉਹਨਾਂ ਨੂੰ ਜਦ ਦੁਬਾਰਾ ਲਾਗੂ ਕਰਾਉਣ ਦੀ ਗੱਲ ਆਈ ਤੇ ਅੱਧਿਆਂ ਨੇ ਪੈਰ ਪਿੱਛੇ ਖਿੱਚ ਲਿਆ। ਕੀ ਸਮਝੋ, ਉਹ ਉਰਦੂ ਦਾ ਸ਼ੇਰ ਹੈ ਨਾ, "हमें तो अपनों ने लूटा, गैरों में गैरों में कहाँ दम था।
ਕਹਾਂ ਦਮ।"
ਤੇ ਸਭ ਤੋਂ ਪਹਿਲਾਂ ਤਾਂ ਹੁਣ ਕਿਸਾਨ ਅੰਦੋਲਨ 'ਚ ਜਿਹੜੀਆਂ ਜਿੰਨੀਆਂ ਵੀ ਜਥੇਬੰਦੀਆਂ, ਮੈਂ ਸਮਝਦਾ ਉਹਨਾਂ ਨੂੰ ਮੁੜ ਇੱਕ ਵਾਰੀ ਫਿਰ ਵਿਚਾਰ ਕਰਨਾ ਚਾਹੀਦਾ ਔਰ ਵਿਚਾਰ ਕਰਨ ਤੋਂ ਬਾਅਦ ਕਿਤੇ ਨਾ ਕਿਤੇ ਸਿਆਸੀ ਤੌਰ ਤੇ ਲਾਹੇਬੰਦ ਹੋਣਾ ਪਏਗਾ ਮੇਰੇ। ਅਗਰ ਆਪਾਂ ਇਹ ਸਮਝੀਏ ਕਿ ਸਿਰਫ ਧਰਨੇ ਦੇ ਨਾਲ ਸਾਰਾ ਮਸਲਾ ਹੱਲ ਹੋ ਜਾਏਗਾ, ਨਹੀਂ। ਜਦ ਤੱਕ ਸਿਆਸਤਦਾਨ ਦੀ ਜਿਹੜੀ ਜਾਨ ਹੈ ਵੋਟਾਂ ਦੇ ਵਿੱਚ ਫਸੀ ਹੋਈ ਹੈ ਤੇ ਜਦ ਤੱਕ ਤੁਸੀਂ ਸਿਆਸੀ ਤੌਰ ਤੇ ਲਾਹੇਬੰਦ ਨਹੀਂ ਹੋਵੋਗੇ, ਤਦ ਤੱਕ ਤੁਹਾਨੂੰ ਇਹਦੇ ਨਤੀਜੇ ਜਿਹੜੇ ਸਾਹਮਣੇ ਨਹੀਂ ਆਉਣਗੇ।